ਪਿਓ ਨੇ ਬੜੇ ਚਾਵਾਂ ਦੇ ਨਾਲ ਆਪਣੇ ਮੁੰਡੇ ਨੂੰ ਕਰਜ਼ਾ ਚੁੱਕ ਕੇ ਭੇਜਿਆ ਸੀ ਵਿਦੇਸ਼। ਸਪੇਨ ਭੇਜਣ ਦੀ ਬਜਾਏ ਮੋਰੋਕੋ ਦੇ ਵਿੱਚ ਟਰੈਵਲ ਏਜੰਟ ਨੇ ਫਸਾਤਾ ਨੌਜਵਾਨ। ਪਿਓ ਦੀਆਂ ਅਜੇ ਤਿੰਨ ਵੱਡੀਆਂ ਧੀਆਂ ਵਿਆਹੁਣ ਵਾਲੀਆਂ ਨੇ ਕਿ 20 ਲੱਖ ਦੇ ਕਰਜ਼ੇ ਥੱਲੇ ਆ ਗਿਆ ਗਰੀਬ ਪਰਿਵਾਰ। ਸੰਤ ਸੀਚੇਵਾਲ ਦੇ ਯਤਨਾਂ ਸਦਕਾ 10 ਮਹੀਨਿਆਂ ਬਾਅਦ ਹੋਈ ਨੌਜਵਾਨ ਦੀ ਘਰ ਵਾਪਸੀ। ਘਰ ਦੀ ਗਰੀਬੀ ਚੁੱਕਣ ਦੇ ਲਈ 20 ਸਾਲਾ ਨੌਜਵਾਨ ਅਰਸ਼ਦੀਪ ਸਿੰਘ, ਜੋ ਕਿ ਪਿਛਲੇ 10 ਮਹੀਨਿਆਂ ਤੋਂ ਮੋਰੋਕੋ ਦੇ ਵਿੱਚ ਫਸਿਆ ਹੋਇਆ ਸੀ, ਉਸ ਦੀ ਰਾਜ ਸਭਾ ਮੈਂਬਰ ਅਤੇ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਘਰ ਵਾਪਸੀ ਹੋ ਗਈ ਹੈ। ਮੁਰੀਦਵਾਲ ਦੇ ਰਹਿਣ ਵਾਲੇ ਨਿਰਮਲ ਸਿੰਘ ਨੇ ਆਪਣੇ 12ਵੀਂ ਪਾਸ ਪੁੱਤਰ ਅਰਸ਼ਦੀਪ ਨੂੰ ਸਪੇਨ ਭੇਜਣ ਦੇ ਲਈ ਰਿਸ਼ਤੇਦਾਰਾਂ ਅਤੇ ਸਾਕ ਸੰਬੰਧੀਆਂ ਦੇ ਕੋਲੋਂ 13 ਲੱਖ ਰੁਪਏ ਇਕੱਠੇ ਕਰਕੇ ਏਜੰਟ ਨੂੰ ਦਿੱਤੇ ਸੀ, ਪਰ ਟਰੈਵਲ ਏਜੰਟ ਨੇ ਉਹਨਾਂ ਨੂੰ ਮੋਰੋਕੋ ਦੇ ਵਿੱਚ ਲਿਜਾ ਕੇ ਫਸਾ ਦਿੱਤਾ। ਉਸਨੇ ਦੱਸਿਆ ਕਿ ਉਹਨਾਂ ਕੋਲ ਜਿਹੜੇ ਪੈਸੇ ਸੀ ਉਹ ਹੋਟਲ ਦੇ ਕਿਰਾਏ ਅਤੇ ਖਾਣੇ ਉੱਤੇ ਖਰਚ ਹੋ ਗਏ। ਉਹ ਆਪਣੇ ਘਰ ਤੋਂ ਹਰ ਹਫ਼ਤੇ 15 ਤੋਂ 20 ਹਜ਼ਾਰ ਰੁਪਏ ਮੰਗਵਾਉਂਦਾ ਸੀ ਅਤੇ ਗੁਜ਼ਾਰਾ ਕਰ ਰਿਹਾ ਸੀ, ਜਦਕਿ ਟਰੈਵਲ ਏਜੰਟ ਉਹਨਾਂ ਨੂੰ ਰੋਜ਼ਾਨਾ ਹੀ ਸਪੇਨ ਭੇਜਣ ਦੇ ਲਾਰੇ ਲਾਉਂਦਾ ਰਿਹਾ। ਮੋਰੋਕੋ ਦੇ ਵਿੱਚ ਰਹਿਣਾ ਉਹਨਾਂ ਲਈ ਔਖਾ ਹੋ ਗਿਆ ਸੀ ਅਤੇ 10 ਮਹੀਨਿਆਂ ਦਾ ਹੋਟਲ ਦਾ ਖਰਚਾ ਵੀ ਉਹਨਾਂ ਦਾ 7 ਲੱਖ ਦੇ ਕਰੀਬ ਬਣ ਚੁੱਕਿਆ ਸੀ। ਅਰਸ਼ਦੀਪ ਨੇ ਦੱਸਿਆ ਕਿ ਉਸ ਦੇ ਨਾਲ ਹੋਰ ਮੁੰਡੇ ਵੀ ਸਨ, ਜਿਨ੍ਹਾਂ ਨੇ Facebook ਦੇ ਮਾਧਿਅਮ ਰਾਹੀਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਆਪਣੀ ਸਾਰੀ ਹੱਡਬੀਤੀ ਸੁਣਾਈ ਅਤੇ ਮੋਰੋਕੋ ਦੇ ਵਿੱਚ ਭਾਰਤੀ ਅੰਬੈਸੀ ਨੇ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਦੀ ਘਰ ਵਾਪਸੀ ਯਕੀਨੀ ਬਣਾਈ ਅਤੇ ਉਹ ਆਪਣੇ ਘਰ 28 ਮਾਰਚ ਨੂੰ ਸਹੀ ਸਲਾਮਤ ਪਹੁੰਚ ਗਏ ਸਨ। ਪੀੜਤ ਪਰਿਵਾਰ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ ਉਹਨਾਂ ਦੇ ਯਤਨਾਂ ਸਦਕਾ 10 ਹੋਰ ਪੰਜਾਬੀ ਵੀ ਵਾਪਸ ਆਉਣ ਦੇ ਵਿੱਚ ਕਾਮਯਾਬ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਗਰੀਬ ਪਿਓ ਨੇ ਕਰਜ਼ਾ ਚੁੱਕ ਕੇ ਆਪਣੇ ਮੁੰਡੇ ਨੂੰ ਬਾਹਰ ਭੇਜਿਆ ਸੀ ਅਤੇ ਏਜੰਟ ਵੱਲੋਂ ਕੀਤੀ ਧੋਖਾਧੜੀ ਦੇ ਕਾਰਨ ਉਹ ਗਰੀਬ ਪਰਿਵਾਰ ਹੁਣ 20 ਲੱਖ ਦੇ ਕਰਜ਼ੇ ਥੱਲੇ ਆ ਗਿਆ ਹੈ। ਪਿਓ ਦੀਆਂ ਅਜੇ ਤਿੰਨ ਵੱਡੀਆਂ ਧੀਆਂ ਵਿਆਹੁਣ ਵਾਲੀਆਂ ਨੇ ਅਤੇ ਉਹਨਾਂ ਦਾ ਅੱਗੇ ਕੀ ਬਣੂ, ਇਸ ਨੂੰ ਲੈ ਕੇ ਉਹ ਕਾਫੀ ਪਰੇਸ਼ਾਨ ਹੈ। ਉਹਨਾਂ ਨੇ ਨੌਜਵਾਨਾਂ ਨੂੰ ਇਹੋ ਅਪੀਲ ਕੀਤੀ ਹੈ ਕਿ ਵਿਦੇਸ਼ਾਂ ਦੇ ਵਿੱਚ ਪੌਂਡਾਂ ਡਾਲਰਾਂ ਦੀ ਚਮਕ ਧਮਕ ਦੇ ਪਿੱਛੇ ਨਾ ਭੱਜਣ ਅਤੇ ਸਗੋਂ ਇਹਨਾਂ ਪੈਸਿਆਂ ਦੇ ਨਾਲ ਭਾਰਤ ਦੇ ਵਿੱਚ ਰਹਿ ਕੇ ਹੀ ਆਪਣਾ ਕਾਰੋਬਾਰ ਕਰਨ।
ਨਾਮ ਭਾਜੀ ਅਰਸ਼ਦੀਪ ਸਿੰਘ ਆ, ਪਿੰਡ ਮੇਰਾ ਮਰੀਦ ਵਾਲਾ। ਮੈਂ ਭਾਜੀ 6 ਜੂਨ ਨੂੰ ਇੱਥੋਂ ਗਿਆ ਸੀ ਅਜ਼ਰਬਾਈਜਾਨ, ਠੀਕ ਹੈ ਜੀ, 2023 ਚ, ਤੇ ਮੈਂ ਉੱਥੇ ਰਿਹਾ 27 ਦਿਨ ਅਜ਼ਰਬਾਈਜਾਨ। ਉਸ ਤੋਂ ਬਾਅਦ ਮੈਂ ਗਿਆ ਵਾਂ 29 ਜੂਨ ਨੂੰ ਮੋਰੋਕੋ ਪਹੁੰਚਿਆ ਵਾਂ ਤੇ ਮੋਰੋਕੋ ਤੋਂ ਬਾਅਦ ਉੱਥੇ ਏਜੰਟ ਨੇ ਮੈਨੂੰ ਦੇ ਦਿੱਤਾ ਧੋਖਾ ਜੀ। ਉਸ ਤੋਂ ਬਾਅਦ ਮੈਂ ਉੱਥੇ 8 ਮਹੀਨੇ ਰਿਹਾ ਭਾਜੀ। 8 ਮਹੀਨਿਆਂ ਬਾਅਦ ਨਾ ਏਜੰਟ ਨੇ ਲਾਰੇ ਲਾਈ ਗਿਆ ਕਿ ਅੱਜ ਭੇਜਦਾ, ਕੱਲ੍ਹ ਭੇਜਦਾ। ਉਸ ਤੋਂ ਬਾਅਦ ਨਾ ਕੋਈ ਮੈਨੂੰ ਖਰਚਾ ਮਗਰ ਪਾਇਆ। ਉਹ ਮੇਰੇ ਘਰਦਿਆਂ ਨੇ ਮੈਨੂੰ ਮਗਰ ਪੈਸੇ ਭੇਜੇ ਆ, ਠੀਕ ਹੈ ਜੀ, ਰੋਟੀ ਪਾਣੀ ਲਈ ਵੀ। ਤੇ ਬਾਅਦ ਚ ਉੱਥੋਂ ਕੋਈ ਨਾ ਹੀਲਾ ਨਿਕਲਦਾ ਸੀ, ਨਾ ਉਹ ਸਾਨੂੰ ਵਾਪਸ ਭੇਜਦੇ ਸੀ ਵਾਪਸ ਇੰਡੀਆ। ਤੇ ਇਸ ਕਰਕੇ ਅਸੀਂ ਬਾਬਾ ਜੀ ਨੂੰ ਕਿਹਾ ਸੀ, ਬਾਬਾ ਜੀ ਉਹਨਾਂ ਨੇ ਸਾਨੂੰ ਇੱਧਰੋਂ ਮੇਲ ਪਾਈ ਅੰਬੈਸੀ ਨੂੰ, ਤਾਂ ਅੰਬੈਸੀ ਨੇ ਸਾਨੂੰ ਇੱਧਰ ਵਾਪਸ ਬਾਅਦ ਚ ਭੇਜਿਆ।
ਜਾਣਾ ਭਾਜੀ ਸਪੇਨ ਜਾਣਾ ਸੀ ਅਸੀਂ, ਤੇ ਸਪੇਨ ਦੀ ਗੱਲ ਹੋਈ ਸੀ ਏਜੰਟ ਨਾਲ, ਤਾਂ ਇਹਨਾਂ ਮੈਨੂੰ ਕਿਹਾ ਸੀ ਤੁਹਾਨੂੰ ਡਾਇਰੈਕਟ ਵੀਜ਼ਾ ਲਵਾ ਕੇ ਦੇਵਾਂਗੇ ਅਸੀਂ, ਵੀ ਬਾਈ ਏਅਰ ਹੀ ਭੇਜਾਂਗੇ ਉੱਥੋਂ ਮੋਰੋਕੋ ਤੋਂ ਵੀ। ਪਰ ਸਾਨੂੰ ਇਹਨੇ ਮੌਕੇ ਤੇ ਆ ਕੇ ਬਾਅਦ ਚ ਮੁੱਕਰ ਗਿਆ, ਕਹਿੰਦਾ ਵੀ ਨਹੀਂ ਇੱਥੋਂ ਡੌਂਕੀ ਲੱਗਣੀ ਆ, ਨਾ ਬਾਅਦ ਚ ਡੌਂਕੀ ਲਵਾਈ, ਨਾ ਸਾਨੂੰ ਬਾਈ ਏਅਰ ਭੇਜਿਆ।
ਕਿੰਨੇ ਕੁ ਮੁੰਡੇ ਉੱਥੇ ਜਿਹੜੇ ਆਪਾਂ ਕਹਿ ਸਕਦੇ ਹੋ?
ਮੁੰਡੇ ਭਾਜੀ ਉੱਥੇ ਫਿਲਹਾਲ ਤਾਂ ਹੁਣ ਤਾਂ ਥੋੜ੍ਹੇ ਰਹਿ ਗਏ ਹੋਣੇ ਆ, ਪਰ ਪਹਿਲਾਂ ਜਦੋਂ ਅਸੀਂ ਸੀ ਉਦੋਂ 500, 550, 600 ਮੁੰਡਾ ਹੈ ਸੀ ਮੋਰੋਕੋ ਦੇ ਵਿੱਚ।
ਕਿੰਨੇ ਰੁਪਏ ਦੀ ਗੱਲ ਹੋਈ ਸੀ ਤੁਹਾਡੀ?
ਗੱਲ ਭਾਜੀ ਹੋਈ ਸੀ ਸਾਡੀ 12 ਲੱਖ 'ਚ ਨਾ। ਹਾਂਜੀ, ਇਹਨੂੰ 12 ਲੱਖ ਰੁਪਏ ਅਸੀਂ ਨਗਦ ਦਿੱਤਾ ਕੈਸ਼ ਜੀ।
ਅਸੀਂ ਜਿੱਦਾਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਉੱਥੇ ਇੱਥੋਂ ਪੈਸੇ ਜਾਂਦੇ ਸੀ ਤੁਹਾਡੇ, ਉੱਥੇ ਪੁਲਿਸ ਵੀ ਨਹੀਂ ਤੁਹਾਨੂੰ ਫੜਦੀ ਕਿ ਬਈ ਕਿ ਵਾਪਸ ਭੇਜ ਦੀਏ ਜਾਂ?
ਹਾਂਜੀ, ਹਾਂਜੀ ਹਾਂਜੀ। ਉਹ ਭਾਜੀ ਅਸੀਂ ਘਰ ਤੋਂ ਜਿੱਦਾਂ ਉੱਥੇ ਜਾਂਦੇ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੀ ਮੇਲ ਪਾਓ, ਅਸੀਂ ਇੰਡੀਆ ਵਾਪਸੀ ਆਉਣਾ, ਤੇ ਨਾ ਉਹ ਸਾਡੀ ਮੇਲ ਪਾਉਂਦੇ ਸੀ। ਉਹ ਸਾਨੂੰ ਕਹਿੰਦੇ ਸੀ ਵੀ ਘਰੋਂ ਪੈਸੇ ਮੰਗਾਓ ਤੇ ਇੱਥੇ ਰਹੀ ਚੱਲੋ, ਵੀ ਤੁਹਾਨੂੰ ਅਸੀਂ ਵਾਪਸ ਨਹੀਂ ਭੇਜ ਸਕਦੇ ਇੱਦਾਂ। ਤਾਂ ਕਰਕੇ ਜੀ ਵੀ ਅਸੀਂ ਬਾਬਾ ਜੀ ਨੂੰ ਕਿਹਾ ਸੀ ਤੇ ਬਾਬਾ ਜੀ ਉਹਨਾਂ ਨੇ ਸਾਡੀ ਮੇਲ ਪਾਈ ਤੇ ਅਸੀਂ ਵਾਪਸ ਆਏ।
ਘਰੋਂ ਕਿੰਨੇ ਕੁ ਪੈਸੇ ਗਏ ਫਿਰ?
ਘਰੋਂ ਭਾਜੀ 5-6 ਲੱਖ ਰੁਪਈਆ ਪਾਇਆ ਘਰਦਿਆਂ ਨੇ ਮਗਰ ਉੱਥੇ ਖਰਚਾ ਮੈਨੂੰ ਰੋਟੀ ਪਾਣੀ ਦੀ।
ਵਾਪਸ ਬਾਬਾ ਸੀਚੇਵਾਲ ਨਾਲ ਕਿੱਦਾਂ ਸੰਪਰਕ ਹੋਇਆ?
ਬਾਬਾ ਜੀ ਨਾਲ ਨੈਟਵਰਕ ਤੋਂ ਹੋਇਆ ਭਾਜੀ, Facebook ਤੋਂ ਬਾਬਾ ਜੀ ਦਾ ਨੰਬਰ ਕੱਢ ਕੇ ਫਿਰ ਅਸੀਂ ਕਾਲ ਕੀਤੀ ਸੀ। ਅਸੀਂ 10 ਮੁੰਡੇ ਸੀਗੇ ਤੇ ਅਸੀਂ ਗੱਲ ਕਰਕੇ ਬਾਬਾ ਜੀ ਨੂੰ ਕਿਹਾ ਸੀ, ਪਰ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਇੱਥੇ ਵਾਪਸ ਆਏ ਹਾਂ।
ਹੁਣ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅਜੇ ਵੀ ਬਹੁਤ ਸਾਰੇ ਲੋਕ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ ਆ।
ਮੈਂ ਭਾਜੀ ਇਹੀ ਆ ਵੀ ਜੇ ਕਿਸੇ ਨੇ ਜਾਣਾ ਵਾ ਤਾਂ ਆਪਣਾ ਡਾਇਰੈਕਟ ਜਾਓ, ਵਰਕ ਪਰਮਿਟ ਇੱਥੇ ਲਓ ਆਪਦਾ ਤੇ ਫਿਰ ਹੀ ਜਾਓ ਇੱਕ ਨੰਬਰ 'ਚ ਹੀ। ਜੇ ਕੋਈ ਏਜੰਟ ਤੁਹਾਨੂੰ ਕਹਿੰਦਾ ਵਾ ਕਿ ਰਾਸਤੇ 'ਚ ਉੱਥੋਂ ਡਾਇਰੈਕਟ ਫਲਾਈਟ ਹੋ ਜੂਗੀ, ਇੱਦਾਂ ਹੋ ਜੂਗਾ, ਵੀ ਇੱਦਾਂ ਨਾ ਜਾਓ।
ਜਿਹੜੇ ਏਜੰਟ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਭਾਜੀ।
ਕਿੱਥੋਂ ਦਾ ਏਜੰਟ ਸੀ?
ਏਜੰਟ ਭਾਜੀ ਪੰਮਣਾ ਦਾ ਏ।
ਕੀ ਨਾਮ?
ਉਹਨਾਂ ਦਾ ਗੋਰਾ ਭਾਜੀ। ਹਾਂਜੀ।
ਕੰਪਲੇਂਟ ਦਿੱਤੀ?
ਕੰਪਲੇਂਟ ਨਹੀਂ ਭਾਜੀ, ਹਜੇ ਕੰਪਲੇਂਟ ਦਿੱਤੀ ਨਹੀਂ।
ਮੈਂ ਭਾਜੀ ਨਿਰਮਲ ਸਿੰਘ ਪਿੰਡ ਮਰੀਦਵਾਲ ਤੋਂ ਬੋਲ ਰਿਹਾ ਵਾਂ। ਮੈਂ ਮੁੰਡਾ ਸਪੇਨ ਭੇਜਣ ਦੀ ਥਾਂ ਤੇ ਏਜੰਟ ਨੂੰ 12-13 ਲੱਖ ਰੁਪਈਆ ਦੇ ਚੁੱਕਾ, ਪਰ ਉਹਨੇ ਮੋਰੋਕੋ ਦੇ ਵਿੱਚ ਹੀ ਮੁੰਡਾ ਬਹਾਈ ਰੱਖਿਆ। ਅਸੀਂ ਬਾਬਾ ਜੀ ਦੇ ਅਗਾੜੀ ਬੇਨਤੀ ਕੀਤੀ ਤੇ ਉਹਨਾਂ ਨੇ ਮੁੰਡੇ ਨੂੰ ਮੰਗਾਇਆ ਇੱਧਰ, ਤੇ ਉਹ ਅਸੀਂ ਹੁਣ ਬਾਬਾ ਜੀ ਹੁਣਾਂ ਕੋਲ ਬੈਠੇ ਆ। ਉਹਨਾਂ ਅਗਾੜੀ ਬੇਨਤੀ ਕੀਤੀ ਸੀ, ਬਾਬਾ ਜੀ ਨੇ ਮੁੰਡਾ ਮੰਗਾਇਆ ਇੱਧਰ ਸਾਡਾ। ਤੇ ਅਸੀਂ ਉਹਨਾਂ ਕੋਲ ਬੈਠੇ ਸੀਗੇ ਤੇ ਹੁਣ ਅਸੀਂ ਕੰਪਲੇਂਟ ਲਿਖਾਉਣੀ ਆ ਤੇ ਜੋ ਵੀ ਸਰਕਾਰ ਨੂੰ ਮਨਜ਼ੂਰ ਆ ਸਾਡੀ ਬੇਨਤੀ। ਮੇਰੇ ਘਰ ਦੇ ਵਿੱਚ ਮਿਸਤਰੀ ਹੁੰਦਿਆਂ ਵੀ ਬਾਵਜੂਦ ਮੇਰੇ ਘਰ ਦੇ ਵਿੱਚ ਕੋਈ ਬਾਥਰੂਮ ਨਹੀਂ, ਕੋਈ ਕੁਛ ਨਹੀਂ ਗਾ। ਤਿੰਨ ਗੁੱਡੀਆਂ ਮੇਰੀਆਂ ਵਿਆਹੁਣ ਵਾਲੀਆਂ ਮੁੰਡੇ ਤੋਂ ਵੱਡੀਆਂ, ਜਿਨ੍ਹਾਂ ਦਾ ਹਜੇ ਤੱਕ ਮੈਂ ਕੋਈ ਸੋਚਿਆ ਹੀ ਨਹੀਂ ਉਹਨਾਂ ਦਾ। ਤੇ ਇਹਨੇ ਏਜੰਟ ਨੇ ਮੇਰੇ ਇੰਨੇ ਪੈਸੇ, 20 ਲੱਖ ਦੇ ਕਰੀਬ ਮੇਰਾ ਏਜੰਟ ਪੈਸਾ ਹੀ ਖਾ ਗਿਆ ਹੈ।
13 ਲੱਖ ਰੁਪਏ ਦੇਣ ਵਾਸਤੇ ਬਾਕੀ ਪੈਸੇ ਆਏ ਕਿੱਥੋਂ ਤੇਰੇ?
ਤੇ ਹਾਂ, ਮੈਂ ਇੱਦਾਂ ਆਪਦੇ ਭਾਈਚਾਰੇ ਕੋਲੋਂ, ਭੈਣ ਭਰਾਵਾਂ ਕੋਲ, ਰਿਸ਼ਤੇਦਾਰਾਂ ਕੋਲ ਲੈ ਕੇ ਪੈਸੇ ਮੈਂ ਦਿੱਤੇ ਆ ਏਜੰਟ ਨੂੰ।
ਫਿਰ ਮੁੰਡੇ ਨੂੰ ਵੀ 6, 7, 8 ਮਹੀਨੇ ਖਰਚਾ ਪਾਇਆ ਮੋਰੋਕੋ ਦੇ ਵਿੱਚ। ਹਫ਼ਤੇ ਦਾ 15-20 ਹਜ਼ਾਰ ਰੁਪਈਆ ਮੈਂ ਏਦਾਂ ਪਾਉਣਾ ਜੀ।
ਤੇ ਤੁਹਾਨੂੰ ਪਤਾ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਤਾਂ ਫਿਰ ਤੁਸੀਂ ਐਡਾ ਰਿਸਕ ਕਿਉਂ ਲਿਆ?
ਭਾਜੀ, ਰਿਸਕ ਇਦਾਂ ਨਾ, ਸਾਡੇ ਰਿਸ਼ਤੇਦਾਰੀ ਚੋਂ ਇਹਦੇ ਕੋਈ ਮਾਮੇ ਦੇ ਪੁੱਤ ਆ, ਜੋ ਮਾਸੀ ਦੇ ਪੁੱਤ ਆ, ਉਹ ਵੀ ਗਏ ਹੋਏ। ਇਹਨੇ ਵੀ ਥੋੜੀ ਜੀ ਉਹਨਾਂ ਦੇ ਵੱਲ ਵੇਖ ਕੇ ਤੇ ਇਹਨੇ ਆਪਦੀ ਸੋਚ ਰੱਖੀ ਵੀ ਚਲੋ, ਤੇ ਚਲੋ ਕੁਝ ਮੇਰੇ ਭੈਣ ਭਰਾ ਨਾਲ ਸੀਗੇ, ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਕੁਝ ਮੈਂ ਰਿਸ਼ਤੇਦਾਰਾਂ ਕੋਲ, ਕੁਝ ਮੈਂ ਬੈਂਕ ਚੋਂ ਵਿਆਜੀ ਪੈਸੇ ਚੱਕ ਕੇ ਤੇ ਮੈਂ ਇਹਦਾ ਪੈਸੇ ਤਾਰੇ ਮੁੰਡੇ ਦੇ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਅਖੀਰ ਦੇ ਵਿੱਚ?
ਮੇਰੇ ਕੋਲ ਸਰਕਾਰ ਅਗਾੜੀ ਇਹੀ ਬੇਨਤੀ ਆ ਵੀ ਮੈਨੂੰ ਮੇਰਾ ਹੱਕ ਮਿਲ ਜੇ, ਜੋ ਜਿੰਨਾ ਮੈਂ ਪੈਸੇ ਦਿੱਤੇ ਮੈਨੂੰ ਪੈਸੇ ਮਿਲ ਜਾਣ। ਮੇਰੀ ਇਹੀ ਬੇਨਤੀ ਆ ਜੀ।
ਉਸ ਫਰਜ਼ੀ ਏਜੰਟ ਦੇ ਝਾਂਸੇ 'ਚ ਕਿੱਦਾਂ ਆਏ ਤੁਸੀਂ?
ਭਾਜੀ, ਸਾਡਾ ਰਿਸ਼ਤੇਦਾਰ ਸੀ ਇੱਥੋਂ ਡਮਾਣਿਆਂ ਤੋਂ, ਉਹ ਲੈ ਕੇ ਮੇਰੇ ਘਰ ਇਹਨੂੰ ਆਇਆ, ਜਿਹਦੇ ਨਾਲ ਮੈਂ ਉਹਨੂੰ ਇੱਥੋਂ ਤੱਕ ਵੀ ਮੈਂ ਜਿਹੜਾ ਸਾਡਾ ਰਿਸ਼ਤੇਦਾਰ ਬੰਦਾ, ਉਹਨੂੰ ਮੈਂ ਇਹ ਗੱਲ ਕਹੀ ਆ ਵੀ ਮੈਂ ਇਹਨੂੰ ਨਹੀਂ ਜਾਣਦਾ, ਮੈਂ ਤੈਨੂੰ ਪੈਸੇ ਦੇਣੇ ਆ ਤੇ ਵੀ ਤੂੰ ਹੀ ਜ਼ਿੰਮੇਵਾਰ ਆ ਮੇਰੇ ਪੈਸਿਆਂ ਦੇ, ਜੇ 19 21 ਜਾਂ ਕੁਝ ਵੀ ਹੋ ਜਾਵੇ ਤੇ ਤੂੰ ਮੇਰੇ ਪੈਸੇ ਦੇਣਦਾਰ ਆ। ਉਹ ਇਸ ਗੱਲ ਨਾਲ ਸਹਿਮਤ ਆ, ਹਜੇ ਤੱਕ ਵੀ ਉਹ ਮੰਨਦਾ ਵਾ ਵੀ ਮੈਂ ਜ਼ਿੰਮੇਵਾਰ ਆ ਪੈਸਿਆਂ ਦਾ, ਤੇਰਿਆਂ ਦਾ।
ਹੁਣ ਕਰਜ਼ਾ ਵੀ ਲਾਉਣਾ, ਕੁੜੀਆਂ ਵੀ ਵਿਆਹੁਣੀਆਂ।
ਹਾਂਜੀ, ਕਰਜ਼ਾ ਵੀ ਲਾਉਣਾ, ਕੁੜੀਆਂ ਵੀ ਵਿਆਹੁਣੀਆਂ ਜੀ।
ਤੇ ਇਹਦਾ ਹੁਣ ਕੀ, ਇਹਨੂੰ ਫਿਰ ਦੁਬਾਰਾ ਭੇਜੂਗਾ ਬਾਹਰ?
ਦੇਖੋ ਜੀ, ਹੁਣ ਮਾੜਾ ਮੋੜ ਮੁਲਕ ਘੱਲਾਂਗੇ ਦੁਬਈ ਡੁਬਈ ਜੀ, ਹੋਰ ਤੇ ਇੰਨੀ ਸਾਡੇ ਕੋਲ ਪਾਵਰ ਹੈ ਨਹੀਂ। ਮੇਰੇ ਕੋਲ ਕਮਰਾ ਇੱਕ ਆ, ਕੋਈ ਬਾਥਰੂਮ ਕੋਈ ਕੁਛ ਨਹੀਂ ਘਰ ਦੇ ਵਿੱਚ। ਇੱਕ ਆ ਤਿੰਨਾਂ ਗਾਡਰਾਂ ਤੇ ਆ ਕਮਰਾ ਜੀ ਇੱਕ ਮੇਰੇ ਕੋਲ। ਥਾਂ ਹੈਗਾ 2-2.5 ਮਰਲੇ ਜਿਹਦੇ ਵਿੱਚ ਮੈਂ ਰਹਿਣ ਡਿਆ ਜੀ।
ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਕਈ ਵਾਰੀ ਆਪ ਸੰਗਤਾਂ ਦੇ ਸਾਹਮਣੇ ਹੋਣ ਦਾ ਸਮਾਂ ਮਿਲਿਆ ਕਿ ਜਿਹੜੇ ਸਾਡੇ ਨੌਜਵਾਨ ਆ, ਸਾਡਾ ਬ੍ਰੇਨ ਡਰੇਨ ਹੋ ਰਿਹਾ, ਬਾਹਰ ਨੂੰ ਜਾ ਰਿਹਾ ਤੇ ਉਹ ਇਸ ਤਰੀਕੇ ਨਾਲ ਡਰੇਨ ਹੋ ਰਿਹਾ ਕਿ ਜਿਹਦੇ ਨਾਲ ਬਹੁਤ ਵੱਡੀ ਜਿਹੜੀ ਹੈਗੀ ਆ ਲੁੱਟ ਖਸੁੱਟ ਹੋ ਰਹੀ ਹੈ। ਸੋ ਇਹ ਜਿਹੜਾ ਹੈ ਸਾਡੇ ਨੌਜਵਾਨ ਇੱਥੇ ਕੋਈ ਵੀ ਜਿਹੜਾ ਹੈਗਾ ਕੰਮ ਵੱਲ ਹੁਣ ਰੁਚੀ ਨਹੀਂ ਰਹਿ ਗਈ। ਹਰ ਇੱਕ ਦੀ ਸੋਚ ਹੈ ਕਿ ਅਸੀਂ ਬਾਹਰ ਚੱਲ ਜਾਈਏ। ਬਾਹਰ ਕਿੰਨੇ ਕੁ ਜਾਂਦੇ ਆ ਤੇ ਕਿੰਨੇ ਕੁ ਉਹਦੇ ਵਿੱਚ ਸਕਸੈਸਫੁਲ ਹੁੰਦੇ ਆ, ਸੋ ਉਹਨਾਂ ਦੀ ਗੱਲ ਘੱਟ ਹੁੰਦੀ ਆ। ਜਿਹੜੇ ਪਰ ਰਾਹ ਵਿੱਚ ਫਸ ਜਾਂਦੇ ਆ, ਜਿਹੜੇ ਹੈ ਆਪਣੇ ਕਈ ਜੀਵਨ ਤੋਂ ਵੀ ਹੱਥ ਧੋ ਲੈਂਦੇ ਆ ਤੇ ਇੱਕ ਪੈਸੇ ਦੀ ਚਮਕ ਦਮਕ ਕਰਕੇ ਅਸੀਂ ਮਾਂ-ਬਾਪ ਵੀ ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਕਈ ਵਾਰੀ ਇਹੋ ਜਿਹੇ ਜਲਾਦਾਂ ਦੇ ਹੱਥ ਫੜਾ ਦਿੰਦੇ ਆ, ਘਰ ਵੀ ਲੁਟਾ ਦਿੰਦੇ ਆ ਤੇ ਮਗਰੋਂ ਜਿਹੜੇ ਹੈਗੇ ਆ ਬੱਚੇ ਵੀ ਬਾਹਰ ਜਾ ਕੇ ਫਸ ਜਾਂਦੇ ਆ, ਜਿੱਥੇ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਸੋ ਇਹੋ ਜਿਹੀ ਘਟਨਾ ਇਹ ਸਾਡੇ ਕੋਲ ਤਿੰਨ ਪਰਿਵਾਰ ਆਏ ਸੀ 19 ਮਾਰਚ ਨੂੰ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਮੋਰੋਕੋ ਦੇ ਵਿੱਚ ਫਸੇ ਹੋਏ ਆ ਤੇ ਉਹਨਾਂ ਨੂੰ ਸਾਲ ਤੋਂ ਵੱਧ ਸਮਾਂ ਹੋ ਗਿਆ। ਤੇ ਇੱਕ ਜਿਹੜਾ ਬੱਚਾ ਸੀ, ਉਹ ਸਾਡੇ ਨਜ਼ਦੀਕ ਮਰੀਦਵਾਲ ਤੋਂ ਸੀ। ਸੋ ਉਹ ਬੱਚਾ ਅੱਜ ਇੱਥੇ ਆਇਆ ਵੀ ਹੈ। ਸੋ ਤਕਰੀਬਨ ਸਾਲ ਤੋਂ ਬਾਅਦ, ਤਕਰੀਬਨ 8-9 ਮਹੀਨੇ ਬਾਅਦ ਉਹ ਬੱਚਾ ਵਾਪਸ ਆਇਆ। ਸੋ ਮਾਂ-ਬਾਪ ਨੇ, ਕਿਉਂਕਿ ਇੰਨੀ ਆਰਥਿਕ ਹਾਲਤ ਮਾੜੀ ਹੈ ਕਿ ਲੋਕਾਂ ਕੋਲੋਂ ਪੈਸੇ ਫੜ ਕੇ 13 ਲੱਖ ਰੁਪਈਆ ਜਿਹੜਾ ਹੈ ਉਹ ਏਜੰਟ ਨੂੰ ਦਿੱਤਾ ਤੇ ਆਪ ਇਥੋਂ ਕਮਾ ਕਮਾ ਕੇ ਬੱਚੇ ਨੂੰ ਉੱਥੇ ਰੋਟੀ ਵਾਸਤੇ ਮਗਰ ਪੈਸੇ ਭੇਜਦਾ ਰਿਹਾ। ਸੋ ਤਿੰਨ ਲੜਕੀਆਂ ਦੱਸਦੇ ਆ ਕਿ ਇਹਦੇ ਤੋਂ ਵੱਡੀਆਂ ਹੈ ਬੱਚੇ ਤੋਂ, ਉਹ ਜਿਹੜੀਆਂ ਵਿਆਹੁਣ ਵਾਲੀਆਂ। ਘਰ ਦੇ ਵਿੱਚ ਦੱਸ ਰਹੇ ਕਿ ਮੇਰੇ ਟਾਇਲਟ ਬਾਥਰੂਮ ਵੀ ਨਹੀਂ ਬਣਿਆ ਹੋਇਆ, ਪਰ ਜਿਹੜਾ ਹੈ ਉਜਲੇ ਭਵਿੱਖ ਵਾਸਤੇ ਆਪਣੇ ਬੱਚੇ ਵਾਸਤੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਕੋਲੋਂ ਪੈਸੇ ਇਕੱਠੇ ਕਰਕੇ ਜਿਹੜੇ ਹੈ ਉਹ ਏਜੰਟ ਨੂੰ ਦੇ ਦਿੱਤੇ ਤੇ ਬੱਚੇ ਉਧਰ ਫਸਾ ਦਿੱਤੇ। ਅੱਜ ਜਿਹੜੇ ਬੱਚੇ ਤਾਂ ਵਾਪਸ ਆ ਗਏ। ਸੋ ਇਹ ਤਿੰਨ ਬੱਚੇ ਉਹ ਆ ਗਏ। ਅਸੀਂ ਨਾਲ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਬਾਬਾ ਜੀ, ਉੱਥੇ ਹੋਰ ਵੀ ਬੱਚੇ ਫਸੇ ਹੋਏ ਆ ਜਿਨ੍ਹਾਂ ਦਾ ਜਿਹੜੇ ਹੈ ਵਾਪਸ ਨਹੀਂ ਆ ਰਹੇ। ਸੋ ਅਸੀਂ ਉਹਦੇ ਵਿੱਚ ਰਿਕੁਐਸਟ ਕੀਤੀ ਸੀਗੀ ਕਿ ਤਿੰਨ ਬੱਚੇ ਜਿਹੜੇ ਹੈਗੇ ਆ, ਇਹ ਐਡਰੈਸ ਤੋਂ ਇੱਥੋਂ ਇੱਥੋਂ ਗਏ ਹੋਏ, ਇਹਨਾਂ ਦੇ ਪਰਿਵਾਰਾਂ ਦਾ ਜੋ ਸਾਡੇ ਕੋਲ ਆਇਆ ਸੀ, ਤੇ ਹੋਰ ਵੀ ਜਿਹੜੇ ਹੈਗੇ ਆ ਬੱਚੇ ਇੱਥੇ ਇਹਨਾਂ ਦੇ ਨਾਲ ਫਸੇ ਹੋਏ, ਉਹਨਾਂ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ। ਸੋ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ, ਜਿਨ੍ਹਾਂ ਨੇ ਜਿੰਨੇ ਵੀ ਇਹ ਬੱਚੇ ਆਏ, ਉਹਨਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਵਾਪਸ ਆਏ ਆ। ਸੋ ਅਸੀਂ ਉਹਨਾਂ ਦਾ ਵੀ, ਆਫੀਸਰ ਸਾਹਿਬਾਨਾਂ ਦਾ ਵੀ ਜਿਹੜੇ ਹੈਗੇ ਆ ਬਾਹਰ ਐਮਬੈਸੀ ਦੇ ਵਿੱਚ ਕੰਮ ਕਰ ਰਹੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਬੱਚੇ ਮਾਂ-ਬਾਪ ਦੇ ਕੋਲ ਪਹੁੰਚ ਗਏ ਆ। ਪਰ ਬੜੀ ਦੁੱਖ ਦੀ ਗੱਲ ਆ ਕਿ ਜੋ ਅਸੀਂ ਇਹਨਾਂ ਤੋਂ ਕਹਾਣੀ ਸੁਣੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੂੰ ਜਾਲ ਦੇ ਵਿੱਚ ਫਸਾਇਆ ਜਾਂਦਾ ਤੇ ਰਾਹ ਦੇ ਵਿੱਚ ਜਿਹੜਾ ਹੈ ਕਿਸੇ ਨੂੰ ਨਹੀਂ ਪਤਾ ਹੁੰਦਾ, ਪੈਸੇ ਇੱਥੇ ਕੋਈ ਲੈ ਲੈਂਦਾ, ਅੱਗੇ ਗਾਂਹ ਉਹ ਗਾਂਹ ਕਿਸੇ ਨੂੰ ਦੇ ਦਿੰਦਾ, ਉਦੋਂ ਗਾਂਹ ਕਿੰਨੀ ਜਿਹੜੀ ਹੈਗੀ ਹੈ, ਪਸ਼ੂ ਵੀ ਨਹੀਂ ਇਦਾਂ ਵਿਕਦੇ ਜਿਸ ਤਰ੍ਹਾਂ ਇਹ ਬੰਦਿਆਂ ਨੂੰ ਜਿਹੜਾ ਹੈਗਾ ਵੇਚਿਆ ਜਾਂਦਾ। ਸੋ ਇਹ ਇੱਕ ਅਸੀਂ ਉਹਨਾਂ ਮਾਂ-ਬਾਪ ਨੂੰ ਬੇਨਤੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ, ਜਿਨ੍ਹਾਂ ਨੂੰ ਪਾਲ ਪਲੋਸ ਕੇ ਵੱਡੇ ਕੀਤਾ, ਇੱਥੇ ਵੀ ਵਾਹਿਗੁਰੂ ਨੇ ਰੁਜ਼ਗਾਰ ਦੇਣਾ ਜਿਹੜਾ ਹੈ ਇੱਥੇ ਵੀ ਮਿਲ ਸਕਦਾ, ਇੱਥੇ ਵੀ ਅਸੀਂ ਰੋਟੀ ਖਾਂਦੇ ਹਾਂ, ਕੋਈ ਇੱਥੇ ਭੁੱਖਾ ਨਹੀਂ ਮਰਦਾ, ਨਹੀਂ ਤਾਂ ਗੁਰੂ ਘਰ ਦੇ ਵਿੱਚੋਂ ਪ੍ਰਸਾਦਾ, ਗੁਰੂ ਨਾਨਕ ਪਾਤਸ਼ਾਹ ਦੇ ਲੰਗਰ ਚੱਲਦੇ ਆ। ਸਾਨੂੰ ਇਸ ਤਰ੍ਹਾਂ ਨਿਰਾਸ਼ਾ ਦੇ ਤੇ ਇਹੋ ਜਿਹੇ ਏਜੰਟਾਂ ਦੇ ਹੱਥ, ਜਿਨ੍ਹਾਂ ਦਾ ਕੋਈ ਥਾਂ ਟਿਕਾਣਾ ਨਹੀਂ, ਜਿਨ੍ਹਾਂ ਦਾ ਪਤਾ ਕੋਈ ਨਹੀਂ, ਕੋਈ ਰਜਿਸਟ੍ਰੇਸ਼ਨ ਨਹੀਂ, ਇਹੋ ਜਿਹੇ ਏਜੰਟਾਂ ਦੇ ਧੜੇ ਚੜ੍ਹ ਕੇ ਕਿ ਤੇਰੇ ਮੁੰਡੇ ਨੂੰ ਮੈਂ ਲੰਘਾ ਦੇਣਾ, ਗਾਂਹ ਦੀ ਗਾਂਹ ਰਿਸ਼ਤੇਦਾਰਾਂ 'ਚ ਕਈ ਵਾਰੀ ਇਹੋ ਜਿਹੇ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ, ਉਹਦੇ ਨਾਲ ਪੈਸਾ ਵੀ ਮਰ ਜਾਂਦਾ ਤੇ ਜਿਹੜੇ ਬੱਚਿਆਂ ਦਾ ਭਵਿੱਖ ਉਜਲਾ ਹੋਣ ਦੀ ਬਜਾਏ ਉਹ ਫਸ ਜਾਂਦੇ ਆ। ਸੋ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਮਾਂ-ਬਾਪ ਨੂੰ ਕਿ ਬੱਚੇ ਇਹ ਕੁਦਰਤ ਦੀ ਦਾਤ ਆ ਤੇ ਇਹਨਾਂ ਨੇ ਜਾਣਾ ਵਾ ਤੇ ਸਹੀ ਤਰੀਕੇ ਨਾਲ ਐਜੂਕੇਸ਼ਨ ਲੈ ਲਓ, ਜਿੱਥੇ ਮਰਜ਼ੀ ਜਿਹੜੇ ਮੁਲਕ 'ਚ ਤੁਸੀਂ ਜਾਣਾ ਚਾਹੋ, ਤੁਹਾਨੂੰ ਕੋਈ ਨਹੀਂ ਰੋਕਦਾ।
ਇਹੋ ਜਿਹੇ ਅਸੀਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਨਹੀਂ ਦੇ ਰਹੇ ਤੇ ਬਾਹਰ ਜਦੋਂ ਅਸੀਂ ਪੈਸੇ ਦੇ ਕੇ ਕੱਢ ਰਹੇ ਹਾਂ ਤੇ ਉਹਦੇ ਨਾਲ ਉਹ ਇਹੀ ਮਕਸਦ ਆ ਕਿ ਸਾਡੇ ਬਾਹਰ ਬੱਚੇ ਜਾ ਕੇ ਸੈੱਟ ਹੋ ਜਾਣਗੇ, ਉੱਥੇ ਪੈਸਾ ਕਮਾਉਣਗੇ, ਪਰ ਪੈਸਾ ਤਾਂ ਤੁਹਾਡੇ ਕੋਲੋਂ ਪਹਿਲਾਂ ਲੈ ਲੈਂਦੇ। ਇਸ ਵਾਸਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਹੈ ਬੱਚਿਆਂ ਨੂੰ ਜੇ ਭੇਜਣਾ ਚਾਹੁੰਦੇ, ਅਸੀਂ ਨਹੀਂ ਕਿ ਨਹੀਂ ਜਾਵੇ ਕੋਈ, ਹਰ ਮਾਂ-ਬਾਪ ਦੀ ਇੱਛਾ ਹੈ, ਪਰ ਉਹ ਲੀਗਲ ਜਿਹੜੇ ਹੈ ਏਜੰਟ ਆ ਉਹਨਾਂ ਦੇ ਥਰੂ ਜਾਵੇ, ਵੀਜ਼ਾ ਲੈ ਕੇ ਜਾਵੇ ਜਾਂ ਵਰਕ ਪਰਮਿਟ ਲੈ ਕੇ ਜਾਵੇ, ਜਿਹਦਾ ਕਿ ਸਰਕਾਰ ਵੀ ਤੇ ਜਿਹੜੀ ਹੈਗੀ ਆ ਵਿਦੇਸ਼ ਮੰਤਰਾਲਾ ਵੀ ਤੇ ਦੂਸਰੇ ਸਾਰੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਅਸੀਂ ਕੋਈ ਲੀਗਲ ਕੰਟਰੈਕਟ ਕਰਦੇ ਹਾਂ। ਤੇ ਜਦੋਂ ਇਹੋ ਜਿਹੇ ਏਜੰਟਾਂ ਦੇ ਥਰੂ ਜਾ ਕੇ ਅਸੀਂ ਫਸ ਜਾਂਦੇ ਹਾਂ, ਫਿਰ ਉੱਥੇ ਕੋਈ ਜਿਹੜੀ ਹੈਗੀ ਹੈ, ਕਿਉਂਕਿ ਅਸੀਂ ਕਸੂਰਵਾਰ ਹੁੰਦੇ ਹਾਂ, ਉੱਥੇ ਕੋਈ ਜ਼ਿਆਦਾ ਜਿਹੜਾ ਹੈ ਜੇਲ੍ਹਾਂ ਦੇ ਵਿੱਚ ਇਸੇ ਕਰਕੇ ਜਾ ਕੇ ਉੱਥੇ ਸਾਡੇ ਬੱਚਿਆਂ ਨੂੰ ਸੜਨਾ ਪੈਂਦਾ। ਇਸ ਵਾਸਤੇ ਸਾਡੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਜਿਹੜੇ ਹੈ ਵੱਧ ਤੋਂ ਵੱਧ ਜਿਹੜਾ ਹੈ ਇਹ ਆਪਣੇ ਆਹਾਰ ਇੱਥੇ ਵੀ ਦਿਓ, ਮਿਲ ਸਕਦਾ ਬਹੁਤ ਕੁਝ ਹੋ ਗਿਆ, ਕੋਈ ਇੱਥੇ ਭੁੱਖਾ ਨਹੀਂ ਮਰਦਾ, ਪਰ ਜੇ ਬਾਹਰ ਵੀ ਜਾਣਾ ਤੇ ਵਧੀਆ ਏਜੰਟ ਜਿਹੜਾ ਹੈ ਲੀਗਲ ਉਹਦੇ ਰਾਹੀਂ ਜਾਓ। ਇਹ ਸਾਡੀ ਸਾਰਿਆਂ ਨੂੰ ਬੇਨਤੀ ਹੈ। ਇਹ ਜਿਹੜੇ ਬੱਚੇ ਜਿਹੜੇ ਹੈਗੇ ਆ, ਇਹਨਾਂ ਨੇ ਜੋ ਇਹਨਾਂ ਦੇ ਨਾਲ ਬੀਤੀ ਹੈ ਬੜੀ ਦਿਲ ਨੂੰ ਹਿਲਾਉਣ ਵਾਲੀ ਹੈ। ਇਹੋ ਜਿਹੇ ਪਤਾ ਨਹੀਂ ਕਿੰਨੇ ਪਰਿਵਾਰ ਆ ਜਿਹੜੇ ਇਸੇ ਤਰ੍ਹਾਂ ਹੀ ਕਰਜ਼ੇ ਹੇਠਾਂ ਡੁੱਬੇ ਕਿ ਇਸੇ ਤਰ੍ਹਾਂ ਹੀ ਆਪਣੇ ਲੋੜ ਤੋਂ ਵੱਧ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਏਜੰਟਾਂ ਨੂੰ ਦੇ ਦਿੱਤੇ। ਏਜੰਟ ਕੋਈ ਆਵਾਜ਼ ਨਹੀਂ ਗਾਂਹ ਦਿੰਦਾ, ਕਿਉਂਕਿ ਚੋਰਾਂ ਦੇ ਕੱਪੜੇ ਤੇ ਲਾਠੀਆਂ ਦੇ ਗਜ਼, ਜੋ ਉਹ ਹੁੰਦਾ ਕਿ ਉਹ ਗਲਤ ਪਾਸੇ ਆਪਣਾ ਪੈਸਾ ਲਾ ਕੇ ਤੇ ਆਮ ਲੋਕਾਂ ਨੂੰ ਠੱਗ ਲੈਂਦੇ ਆ। ਇਹਨਾਂ ਠੱਗਾਂ ਤੋਂ ਬਚੋ ਤੇ ਜਿਹੜਾ ਹੈ ਜੇ ਜਾਣਾ ਹੀ ਹੈ ਤੇ ਲੀਗਲ ਤਰੀਕੇ ਨਾਲ ਜਾਓ, ਇਹ ਸਾਡੀ ਬੇਨਤੀ ਹੈ।